ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸੁਖਵਿੰਦਰ ivisa immigration. ਦੋਸਤੋ, ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ivisa immigration ਦੀ ਸਾਰੀ ਟੀਮ ਵੱਲੋਂ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਉਮੀਦ ਕਰਦਾ ਹਾਂ ਤਿਉਹਾਰ ਤੁਹਾਡੇ ਲਈ ਖੁਸ਼ੀਆਂ ਭਰਿਆ ਹੋਊਗਾ। ਦੋਸਤੋ, ਬਹੁਤ ਟਾਈਮ ਬਾਅਦ ਮੈਂ YouTube ਤੇ ਵੀਡੀਓ ਪਾਉਣ ਲੱਗਿਆ ਹਾਂ। ਬਹੁਤ ਜ਼ਿਆਦਾ ਟਾਈਮ ਹੋ ਗਿਆ ਸੀਗਾ ਕਿ ਆਪਣੀ YouTube ਦੀ ਫੈਮਿਲੀ ਨਾਲ ਮੈਂ ਕੋਈ ਗੱਲਬਾਤ ਨਹੀਂ ਕੀਤੀ। ਉਹਦੇ ਪਿੱਛੇ ਰੀਜ਼ਨ ਸੀਗੇ ਇੱਕ ਦੋ, ਉਹ ਚਲੋ ਆਪਾਂ ਬਾਅਦ ਦੇ ਵਿੱਚ ਗੱਲ ਕਰਾਂਗੇ। ਬਟ ਫਿਲਹਾਲ ਜਿਹੜੀ ਇਹ ਅੱਜ ਦੀ ਵੀਡੀਓ ਹੈ, ਇਹ ਕੈਨੇਡਾ ਦੇ Visitor Visa ਦੇ ਅਪਡੇਟ ਨੂੰ ਲੈ ਕੇ ਹੈ ਕਿ ਪੁਰਾਣੇ ਟਾਈਮ ਦੇ ਵਿੱਚ ਜਿਹੜੇ Visitor Visa ਨੇ ਉਹ ਕਿੱਦਾਂ ਹੈ ਤੇ ਹੁਣ ਜਿਹੜਾ ਆਉਣ ਵਾਲਾ ਦੋ ਹਜ਼ਾਰ ਚੌਵੀ ਸਾਲ ਹੈ, ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ Visitor Visa ਹੈ ਉਹਦਾ ਕੀ ਸਿਨੈਰੀਓ ਰਹੂਗਾ। ਤੁਸੀਂ ਆਪਣੇ ਪਰਿਵਾਰ ਦੇ ਨਾਲ ਕੈਨੇਡਾ ਘੁੰਮਣ ਜਾਣਾ ਹੈ, Visitor Visa ਲੈਣਾ ਹੈ ਜਾਂ ਟੂਰਿਸਟ visa ਲੈਣਾ ਹੈ, ਤੁਸੀਂ ਕਿੱਦਾਂ ਲੈ ਸਕਦੇ ਹੋ? ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਜਿਹੜੀ ਰਿਫਿਊਜ਼ਲ ਆਈ ਹੋਈ ਹੈ ਪਹਿਲਾਂ, ਚਾਹੇ ਉਹ ਦੋ ਵਾਰ, ਤਿੰਨ ਵਾਰ, ਕਿਸੇ ਵੀ ਰੀਜ਼ਨ ਕਰਕੇ ਤੁਹਾਡੀ ਰਿਫਿਊਜ਼ਲ ਆਈ ਹੈ, ਉਹਨੂੰ visa 'ਚ ਕਨਵਰਟ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਸਾਡੀ ਮਦਦ ਦੇ ਨਾਲ ਉਹਨੂੰ visa 'ਚ ਕਿਵੇਂ ਕਨਵਰਟ ਕਰ ਸਕਦੇ ਹੋ? ਤੁਹਾਨੂੰ ਇਹ ਸਮਝ ਨਹੀਂ ਆ ਰਿਹਾ ਕਿ ਤੁਸੀਂ ਜਿਹੜੀ ਆਪਣੀ ਫਾਈਲ ਲਾਣੀ ਹੈ ਉਹ ਟੂਰਿਸਟ visa ਜਿਹੜਾ ਹੈਗਾ ਤੁਸੀਂ ਉਹ ਸਪਾਂਸਰ ਤੇ ਲਾਣਾ ਹੈ ਜਾਂ ਫਿਰ ਕਿਸੇ ਇਵੈਂਟ ਦੀ ਬੁਕਿੰਗ ਤੇ ਲਾਣਾ ਹੈ ਜਾਂ ਤੁਸੀਂ ਹੋਟਲ ਬੁਕਿੰਗ ਤੇ ਲਾਣਾ ਹੈ ਜਾਂ ਕਿਸੇ ਹੋਰ ਰੀਜ਼ਨ ਤੇ ਤੁਸੀਂ ਕੈਨੇਡਾ ਦਾ Visitor Visa ਲਾਣਾ ਚਾਹੁੰਦੇ ਹੋ, ਤੁਹਾਨੂੰ ਇਸ ਗੱਲ ਦੀ ਸਮਝ ਨਹੀਂ, ਤੁਸੀਂ ਸਾਡੀ ਟੀਮ ਤੋਂ ਹੈਲਪ ਲੈ ਸਕਦੇ ਹੋ। ਤੇ ਹੈਲਪ ਦੇਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਵਾਰ ivisa immigration ਦੇ ਹੁਣ ਜਿਹੜੇ ਰਿਜ਼ਲਟ ਆਏ ਨੇ ਮੈਂ ਤੁਹਾਨੂੰ ਉਹ ਦਿਖਾਦਾ। ਕੈਨੇਡਾ ਦੇ ਬਹੁਤ ਸਾਰੇ visa ਸਾਡੇ ਕੋਲ ਆਏ ਹੋਏ ਨੇ, ਬਹੁਤ ਸਾਰੀਆਂ ਪੀਪੀਆਰਸ ਨੇ ਤੇ ਆਹ ਕੁਝ ਕੁ ਵੀਜ਼ਾਸ ਨੇ ਜਿਹੜੇ ਸਾਡੇ ਕੋਲ ਰਿਸੀਵ ਹੋਏ ਨੇ। ਇਹਨਾਂ ਦੀਆਂ ਜਿਹੜੀਆਂ ਪ੍ਰੋਫਾਈਲਸ ਨੇ ਮੈਂ ਵਨ ਬਾय ਵਨ ਤੁਹਾਡੇ ਨਾਲ ਡਿਸਕਸ ਕਰ ਦੂੰਗਾ, ਕਿਹੜੇ ਕਿਹੜੇ ਪ੍ਰੋਫਾਈਲਸ ਨੂੰ visa ਮਿਲਿਆ ਏ ਤੇ ਉਹ ਸਾਰੇ ਜਿਹੜੇ ਲੋਕ ਨੇ ਉਹਨਾਂ ਦੀਆਂ ਆਪਾਂ ਵੀਡੀਓਜ਼ ਵੀ ਪਾ ਦਾਂਗੇ। ਜਿੰਨਾ ਵੀ ਜਿੰਨੇ ਵੀ ਲੋਕਾਂ ਨੇ ivisa immigration ਤੇ ਭਰੋਸਾ ਕੀਤਾ ਹੈ ਤੇ ivisa immigration ਨੇ ਉਹਨਾਂ ਦੇ ਭਰੋਸੇ ਦਾ ਮਾਣ ਰੱਖਿਆ ਤੇ ਅਸੀਂ ਉਹਨਾਂ ਨੂੰ ਰਿਜ਼ਲਟ ਦੇ ਵਿੱਚ ਤਬਦੀਲ ਕੀਤਾ ਹੈ। ਦੋਸਤੋ, ਮੇਨ ਜਿਹੜਾ ਰਿਜੈਕਸ਼ਨ ਦਾ ਰੀਜ਼ਨ ਹੈ, ਜੇ ਮੈਂ ਆਪਣੇ ਪੁਰਾਣੇ ਐਕਸਪੀਰੀਅੰਸ ਦੀ ਗੱਲ ਕਰਾਂ, ਮੇਨ ਰਿਜੈਕਸ਼ਨ ਦਾ ਰੀਜ਼ਨ ਹੈ ਜਿਹੜਾ ਉਹ ਹਰ ਵਾਰ ਤੁਹਾਡੇ ਕਾਗਜ਼ ਨਹੀਂ ਹੁੰਦੇ। ਕਈ ਵਾਰ ਕੁਝ ਐਦਾਂ ਦੀਆਂ ਚੀਜ਼ਾਂ ਵੀ ਹੁੰਦੀਆਂ ਨੇ ਜਿਨ੍ਹਾਂ ਕਰਕੇ ਕਿ ਤੁਹਾਡਾ ਜਿਹੜਾ visa ਹੈ ਉਹ ਰਿਫਿਊਜ਼ ਹੋ ਜਾਂਦਾ ਹੈ। ਜਿਵੇਂ ਉਹ Funds ਦੀ ਪ੍ਰੈਜੈਂਟੇਸ਼ਨ ਨੂੰ ਲੈ ਕੇ ਹੋ ਗਿਆ, ਤੁਹਾਡੀ ਜਿਹੜੀ ਐਨੂਅਲ ਇਨਕਮ ਹੈ ਉਹਦੀ ਪ੍ਰੈਜੈਂਟੇਸ਼ਨ ਨੂੰ ਲੈ ਕੇ ਹੋ ਗਿਆ, ਤੁਹਾਡੇ ਫਾਈਨੈਂਸ਼ੀਅਲਸ ਨੇ ਉਹ ਜੇ ਵਧੀਆ ਤਰੀਕੇ ਨਾਲ ਪ੍ਰੈਜ਼ੈਂਟ ਨਹੀਂ ਕੀਤੇ ਉਹਨਾਂ ਕਰਕੇ ਹੋ ਗਿਆ, ਜਾਂ ਤੁਹਾਡਾ ਰੀਜ਼ਨ ਜਿਵੇਂ ਕਿ ਚਾਹੇ ਟੂਰਿਸਟ visa ਹੋਟਲ ਬੁਕਿੰਗ ਤੇ ਜਾ ਰਹੇ ਹੋ, ਤੁਸੀਂ ਹੋਟਲ ਬੁਕਿੰਗਸ ਤਾਂ ਲਾਤੀਆਂ ਬਟ ਪ੍ਰੋਪਰ ਆਈਟਨਰੀ ਨਹੀਂ ਲਾਈ, ਤੁਹਾਡਾ ਪਲਾਨ ਨਹੀਂ ਲਾਇਆ, ਕਿੰਨੇ ਵੀਕ ਦੀ ਤੁਹਾਨੂੰ ਛੁੱਟੀ ਆ ਜਾਂ ਜਿੱਥੇ ਤੁਸੀਂ ਜੌਬ ਕਰਦੇ ਹੋ, ਜਿਹੜਾ ਤੁਹਾਡਾ ਬਿਜ਼ਨਸ ਹੈ ਉੱਥੋਂ ਕਿੰਨੇ ਟਾਈਮ ਲਈ ਤੁਸੀਂ ਕੈਨੇਡਾ ਜਾਣਾ ਚਾਹੁੰਦੇ ਹੋ। ਇਹ ਸਾਰੀਆਂ ਚੀਜ਼ਾਂ ਤੁਹਾਡੀ ਫਾਈਲ ਦੇ ਵਿੱਚ ਨਹੀਂ ਹੁੰਦੀਆਂ। ਜੇ ਕਲੀਅਰ ਨਹੀਂ ਹੁੰਦੀਆਂ ਤਾਂ ਤੁਹਾਡੀ ਫਾਈਲ ਰਿਜੈਕਟ ਹੋ ਜਾਂਦੀ। ਉਸ ਤੋਂ ਬਾਅਦ ਸਾਰਾ ਕਸੂਰ ਇਹਨਾਂ ਚੀਜ਼ਾਂ ਦਾ ਵੀ ਨਹੀਂ ਹੁੰਦਾ, ਸਾਰਾ ਕਸੂਰ ਤੁਹਾਡੇ ਏਜੰਟ ਦਾ ਵੀ ਨਹੀਂ ਹੁੰਦਾ। ਕੈਨੇਡਾ ਕੋਲ ਬਹੁਤ ਸਾਰੀਆਂ ਜਿਹੜੀਆਂ ਐਪਲੀਕੇਸ਼ਨਸ ਨੇ ਉਹ ਆਂਦੀਆਂ ਨੇ, ਸਾਰੀਆਂ ਐਪਲੀਕੇਸ਼ਨ ਕੈਨੇਡਾ ਨੇ ਆਨਲਾਈਨ ਕਰਤੀਆਂ, ਤੁਸੀਂ ਸਿਰਫ ਐਮਬੈਸੀ ਦੇ ਵਿੱਚ ਜਾਂ ਵੀ ਐਫ ਐਸ ਦੇ ਵਿੱਚ ਬਾਇਓਮੈਟ੍ਰਿਕ ਲਈ ਜਾਂਦੇ ਹੋ। ਕੈਨੇਡਾ ਦੇ ਮੋਸਟਲੀ ਜਿਹੜੇ ਰਿਜ਼ਲਟਸ ਨੇ ਉਹ ਹੁਣ A I through ਜਿਹੜੇ ਨੇ ਪ੍ਰੋਸੈਸ ਹੋਣ ਲੱਗ ਗਏ। ਕਈ ਵਾਰ ਬਹੁਤ ਸਾਰੀਆਂ ਪ੍ਰੋਫਾਈਲਸ ਐਦਾਂ ਦੀਆਂ ਹੁੰਦੀਆਂ ਨੇ ਜੋ ਕਿ visa ਡਿਜ਼ਰਵ ਕਰਦੀਆਂ ਨੇ, ਬਟ ਉਹ A I ਕਰਕੇ, ਆਰਟੀਫੀਸ਼ੀਅਲ ਇੰਟੈਲੀਜੈਂਸ ਜਾਂ ਫਿਰ ਜਿਹੜਾ ਉਹਨਾਂ ਦਾ ਸੌਫਟਵੇਅਰ ਹੈ ਉਹਦੇ ਕਰਕੇ ਰਿਫਿਊਜ਼ ਹੋ ਜਾਂਦੀਆਂ ਨੇ। ਜੇ ਤੁਹਾਡੀ ਫਾਈਲ ਰਿਫਿਊਜ਼ ਹੋ ਗਈ, ਤੁਹਾਨੂੰ ਇਸ ਗੱਲ ਦਾ ਬਹੁਤ ਜ਼ਿਆਦਾ ਕੌਨਫੀਡੈਂਸ ਹੈ ਕਿ ਤੁਹਾਡੀ ਜਿਹੜੀ ਫਾਈਲ ਹੈ ਉਹਨੂੰ visa ਮਿਲਣਾ ਚਾਹੀਦਾ ਸੀ, ਤੁਹਾਨੂੰ visa ਨਹੀਂ ਮਿਲਿਆ, ਤਾਂ ਤੁਸੀਂ ਜਿਹੜਾ ਹੈਗਾ visa ਰੀਅਪਲਾਈ ਕਰ ਸਕਦੇ ਹੋ, ਆਪਣੀ ਫਾਈਲ ਰੀਲੌਜ ਕਰ ਸਕਦੇ ਹੋ। ਮੇਰੇ ਕੋਲ ਕੁਝ ਪ੍ਰੋਫਾਈਲਸ ਇੱਦਾਂ ਦੀਆਂ ਨੇ, ਜਿਵੇਂ ਕਿ ਮੈਂ ਤੁਹਾਨੂੰ ਪਿੱਛੇ ਜੇ ਦਿਖਾਈਆਂ ਸੀਗੀਆਂ ਤਿੰਨ ਚਾਰ ਵੀਡੀਓ, ਮੇਰੇ ਇੰਸਟਾਗ੍ਰਾਮ ਤੇ ਦੇਖਿਓ, ਕਿ ਜਿਨ੍ਹਾਂ ਦੀ ਫਾਈਲ ਪਹਿਲਾਂ ਰਿਫਿਊਜ਼ ਹੋ ਗਈ, ਉਹਨਾਂ ਦੀ ਫਾਈਲ ਅਸੀਂ ਆਪਣੇ ਰਿਸਕ ਤੇ ਰੀਲੌਜ ਕੀਤੀ ਤੇ ਉਹਨਾਂ ਨੂੰ visa ਮਿਲ ਗਿਆ। ਚਾਹੇ ਉਹਨਾਂ ਦੀ ਪਹਿਲਾਂ ਕਿਸੇ ਕੋਲੋਂ ਦੋ ਰਿਫਿਊਜ਼ਲ ਸੀ, ਚਾਹੇ ਉਹਨਾਂ ਦੀ ਸਾਡੇ ਕੋਲ ਹੀ ਰਿਫਿਊਜ਼ਲ, ਫਿਰ ਵੀ ਉਹਨਾਂ ਨੂੰ visa ਮਿਲ ਗਿਆ। ਜੇ ਤੁਹਾਡੇ ਮਨ ਦੇ ਵਿੱਚ ਇਹ ਚੀਜ਼ ਹੈ ਤਾਂ ਤੁਸੀਂ ivisa immigration ਦੀ ਐਕਸਪਰਟ ਟੀਮ ਦੀ ਹੈਲਪ ਲੈ ਸਕਦੇ ਹੋ, ਤੁਸੀਂ ਮੈਨੂੰ ਵੀ ਮਿਲ ਸਕਦੇ ਹੋ। ਜੇ ਤੁਹਾਡੇ ਮਨ ਦੇ ਵਿੱਚ ਅੱਗੇ ਜਿਹੜੇ ਮੈਂ ਚੀਜ਼ਾਂ ਬੋਲਣ ਜਾ ਰਿਹਾ ਉਹ ਸਵਾਲ ਨੇ, ਤਾਂ ਤੁਸੀਂ ਇੱਕ ਵਾਰ ਸਾਡੀ ਮਦਦ ਜ਼ਰੂਰ ਲਓ। ਤੁਹਾਡੇ ਮਨ 'ਚ ਸਵਾਲ ਹੈ ਕਿ ਤੁਸੀਂ ਕੈਨੇਡਾ ਦਾ Visitor Visa ਕਿਵੇਂ ਲੈ ਸਕਦੇ ਹੋ। ਤੁਹਾਡੇ ਮਨ 'ਚ ਸਵਾਲ ਹੈ ਕਿ ਤੁਹਾਡੇ ਕੈਨੇਡਾ ਦੇ Visitor Visa ਤੇ ਕਿੰਨਾ ਖਰਚਾ ਆਊਗਾ। ਤੁਸੀਂ ਇਹ ਸੋਚ ਰਹੇ ਹੋ ਕਿ ਤੁਸੀਂ ਆਪਣੇ ਪਰਿਵਾਰ ਦੇ ਨਾਲ ਜਾਣਾ ਚਾਹੁੰਦੇ ਹੋ, ਬਟ ਤੁਹਾਨੂੰ ਨਹੀਂ ਪਤਾ ਕਿੰਨੇ Funds ਚਾਹੀਦੇ ਨੇ, ਤੁਹਾਨੂੰ ਸਪਾਂਸਰ ਚਾਹੀਦੀ ਹੈ, ਹੋਟਲ ਬੁਕਿੰਗ ਹੈ, ਤੁਹਾਨੂੰ ਇਸ ਚੀਜ਼ ਬਾਰੇ ਨਹੀਂ ਨੌਲੇਜ ਹੈਗੀ, ਤਾਂ ਤੁਸੀਂ ਸਾਡੀ ਮਦਦ ਲੈ ਸਕਦੇ ਹੋ। ਤੁਹਾਡੀਆਂ ਪਹਿਲਾਂ ਤਿੰਨ, ਚਾਰ ਜਾਂ ਪੰਜ ਰਿਫਿਊਜ਼ਲਸ ਨੇ, ਉਹਨਾਂ ਰਿਫਿਊਜ਼ਲਸ ਨੂੰ visa 'ਚ ਕਨਵਰਟ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਸਾਡੀ ਜਿਹੜੀ ਹੈਗੀ ਹੈ ਸਲਾਹ ਲੈ ਸਕਦੇ ਹੋ। ਬਹੁਤ ਘੱਟ ਖਰਚੇ 'ਚ ਬਹੁਤ ਆਥੈਂਟਿਕ ਵੇ ਨਾਲ ivisa immigration ਕੰਮ ਕਰਦਾ ਹੈ। ਬਹੁਤ ਸਾਰੇ ਲੋਕੀ ਨੇ ਜਿਨ੍ਹਾਂ ਦੇ ਅਸੀਂ ਸੁਪਨੇ ਪੂਰੇ ਕਰ ਚੁੱਕੇ ਹਾਂ। ਬਹੁਤ ਸਾਰੇ ਲੋਕੀ ਐਦਾਂ ਦੇ ਵੀ ਨੇ ਜਿਹੜੇ ਉੱਥੇ ਜਾ ਕੇ ਬਹੁਤ ਕਾਮਯਾਬ ਹੋਏ ਨੇ। ਦੋਸਤੋ, ਆਹ ਰਿਜ਼ਲਟ ਨੇ ਤੇ ਇੰਸਟਾਗ੍ਰਾਮ ਦੇ ਉੱਤੇ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ, Sukhvinder Visa Expert. ਮੇਰਾ YouTube channel ਹੈ, ਇਹਨੂੰ ਆਪਾਂ ਦੁਬਾਰਾ ਐਕਟਿਵ ਕਰਨ ਲੱਗੇ ਹਾਂ, ਇਹਨੂੰ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ। ਜੇ ਪਹਿਲੀ ਵਾਰ ਇਸ ਚੈਨਲ ਤੇ ਆਏ ਹੋ ਤਾਂ ਇਹਨੂੰ ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ, ਤਾਂ ਜੋ ਐਦਾਂ ਦੀਆਂ ਵੀਡੀਓਜ਼ ਰਿਜ਼ਲਟ ਰਿਲੇਟਡ ਤੇ ਇਨਫੋਰਮੇਟਿਵ ਵੀਡੀਓਜ਼ ਉਹ ਤੁਹਾਡੇ ਤੱਕ ਪਹੁੰਚ ਸਕਣ। ਮਿਲਦੇ ਆ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ। Thank you so much.